thar ਵਾਲੀ ਮੈਡਮ ਦੀ ਪ੍ਰਾਪਰਟੀ ਫ੍ਰੀਜ਼ ਕਰ ਦਿੱਤੀ ਗਈ ਹੈ। ਇੱਕ ਕਰੋੜ ਪੈਂਤੀ ਲੱਖ ਦੀ ਜਾਇਦਾਦ ਜੋ ਹੈ ਉਹ ਮੈਡਮ ਸਾਂਭੀ ਬੈਠੇ ਸੀ। ਕੀ ਇਹ ਚਿੱਟੇ ਦੀ ਕਮਾਈ ਸੀ ਜੋ ਹੁਣ ਵਿਜੀਲੈਂਸ ਦੇ ਨਜ਼ਰ ਦੇ ਵਿੱਚ ਆ ਗਈ ਹੈ? ਕਿ ਚਿੱਟੇ ਦੀ ਕਮਾਈ ਹੁਣ ਇਸ ਤਰੀਕੇ ਦੇ ਨਾਲ ਇਸ ਦਾ ਪਰਦਾਫਾਸ਼ ਹੋਵੇਗਾ? ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਜੋ ਹੈ ਲੇਡੀ ਕਾਂਸਟੇਬਲ ਕਹਿ ਲੋ, thar ਵਾਲੀ ਮੈਡਮ ਕਹਿ ਲੋ, ਜਿਹੜੇ ਲੰਬੇ ਸਮੇਂ ਤੋਂ ਜਿਹੜੇ ਨੇ ਉਹ ਚਰਚਾ ਦਾ ਵਿਸ਼ਾ ਬਣੇ ਨੇ ਕਿ ਇਹਨਾਂ ਨੇ ਜੀ ਚਿੱਟਾ ਵੇਚ ਕੇ ਆਪਣੀ ਪ੍ਰਾਪਰਟੀ ਬਣਾਈ ਹੈ, ਚਿੱਟਾ ਵੇਚ ਕੇ ਜੋ ਹੈ ਉਹ ਘਰ ਬਣਾਇਆ ਹੈ, ਚਿੱਟਾ ਵੇਚ ਕੇ ਮਹਿੰਗੀਆਂ ਘੜੀਆਂ ਪਾਉਂਦੇ ਨੇ, ਮਹਿੰਗੀਆਂ ਗੱਡੀਆਂ 'ਚ ਘੁੰਮਦੇ ਨੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਹੁਣ ਜੋ ਹੈ ਇੱਕ ਨਵਾਂ ਰਿਕਾਰਡ ਜਿਹੜਾ ਹੈ ਉਹ ਜੋ ਹੈ ਉਹ thar ਵਾਲੀ ਮੈਡਮ ਦੇ ਹਿੱਸੇ ਦੇ ਵਿੱਚ ਆ ਗਿਆ ਹੈ, ਕਿਉਂਕਿ ਹੁਣ ਜੋ ਹੈ ਉਹ ਪੁਲਿਸ ਤੋਂ ਬਾਅਦ ਵਿਜੀਲੈਂਸ ਦੀ ਐਂਟਰੀ ਹੋਈ ਹੈ। ਵਿਜੀਲੈਂਸ ਨੇ ਵੀ ਪਰਚਾ ਦਰਜ ਕਰ ਲਿਆ ਹੈ ਅਤੇ ਮੈਡਮ ਦੀ ਪ੍ਰਾਪਰਟੀ ਫ੍ਰੀਜ਼ ਕਰ ਦਿੱਤੀ ਆ। ਹੁਣ ਜਦੋਂ ਤੱਕ ਕੇਸ ਚੱਲੇਗਾ, ਨਾ ਹੀ ਮੈਡਮ ਪ੍ਰਾਪਰਟੀ ਵੇਚ ਸਕਦੇ ਨੇ, ਨਾ ਖਰੀਦ ਸਕਦੇ ਨੇ, ਨਾ ਕੋਈ ਲੋਨ ਲੈ ਸਕਦੇ ਨੇ। ਔਰ ਸਿਰਫ ਪ੍ਰਾਪਰਟੀ ਤੇ ਨਜ਼ਰ ਨਹੀਂ ਲਾਈ, ਬਲਕਿ ਜੋ ਉਹਨਾਂ ਦੇ ਬੈਂਕ ਅਕਾਊਂਟ ਸੀ ਉਹ ਵੀ ਸਾਰੇ ਫ੍ਰੀਜ਼ ਕਰ ਦਿੱਤੇ ਗਏ ਨੇ। ਤਕਰੀਬਨ ਇੱਕ ਕਰੋੜ ਪੈਂਤੀ ਲੱਖ ਦੀ ਪ੍ਰਾਪਰਟੀ ਜਿਹੜੀ ਆ ਉਹ ਫ੍ਰੀਜ਼ ਕੀਤੀ ਗਈ ਹੈ। ਸੋ ਜਿਨ੍ਹਾਂ ਨੂੰ ਇਹ ਕੇਸ ਨਹੀਂ ਪਤਾ, ਉਹਨਾਂ ਨੂੰ ਦੱਸ ਦਈਏ ਕਿ ਇਹ ਉਹੀ ਲੇਡੀ ਕਾਂਸਟੇਬਲ ਹੈ ਜਿਨ੍ਹਾਂ ਦੇ thar ਗੱਡੀ ਦੇ ਵਿੱਚੋਂ ਤਕਰੀਬਨ ਸਤਾਰਾਂ ਗ੍ਰਾਮ ਚਿੱਟਾ ਬਰਾਮਦ ਹੋਇਆ ਸੀ, ਜਿਸ ਦਾ ਕੇਸ ਲਗਾਤਾਰ ਚੱਲ ਰਿਹਾ ਸੀ ਅਤੇ ਜੋ ਹੈ ਇਹਨਾਂ ਨੂੰ ਜੇਲ੍ਹ ਵੀ ਗਏ ਸੀ, ਕੋਰਟ ਦੇ ਵਿੱਚ ਵੀ ਕੇਸ ਚੱਲਿਆ, ਪਰ ਇਹਨਾਂ ਨੂੰ ਜ਼ਮਾਨਤ ਮਿਲ ਗਈ ਸੀ, ਜ਼ਮਾਨਤ ਤੇ ਇਹ ਬਾਹਰ ਆਏ ਸੀ। ਤੇ ਹੁਣ ਜੋ ਹੈ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਇੱਕ ਇੰਟਰਵਿਊ ਵੀ ਦਿੱਤਾ, ਜਿਹਦੇ ਵਿੱਚ ਆਪਣੀਆਂ ਸਫਾਈਆਂ ਦਿੱਤੀਆਂ ਕਿ ਇਸ ਤਰੀਕੇ ਨਾਲ ਨਹੀਂ, ਉਸ ਤਰੀਕੇ ਦੇ ਨਾਲ ਨਹੀਂ। ਤੇ ਲਗਾਤਾਰ ਜੋ ਇਹਨਾਂ ਦੀ ਆਮਦਨ ਤੋਂ ਵੱਧ ਜੋ ਇਹਨਾਂ ਨੇ ਪ੍ਰਾਪਰਟੀ ਬਣਾਈ ਸੀ, ਆਮਦਨ ਤੋਂ ਵੱਧ ਜਿਹੜੇ ਇਹਨਾਂ ਦੇ ਖਰਚੇ ਸੀ, ਉਹਨਾਂ ਸਾਰੀਆਂ ਚੀਜ਼ਾਂ ਤੇ ਵਿਜੀਲੈਂਸ ਨੇ ਨਜ਼ਰ ਰੱਖੀ ਹੋਈ ਸੀ। ਤੇ ਹੁਣ ਜੋ ਹੈ ਪਤਾ ਲੱਗਾ ਹੈ ਕਿ ਇਹ ਆਮਦਨ ਤੋਂ ਵੱਧ ਪੈਸੇ ਉਡਾਉਂਦੇ ਸੀ, ਆਮਦਨ ਤੋਂ ਵੱਧ ਐਸ਼ ਕਰਦੇ ਸੀ, ਜਿਸ ਦੇ ਕਰਕੇ ਇਹਨਾਂ ਤੇ ਪਰਚਾ ਦਰਜ ਕੀਤਾ ਗਿਆ ਹੈ। ਤੇ ਪਰਚਾ ਦਰਜ ਕਰਨ ਤੋਂ ਬਾਅਦ ਹੁਣ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਇਹਨਾਂ ਦੀ ਪ੍ਰਾਪਰਟੀ ਵੀ ਜਿਹੜੀ ਹੈ ਉਹ ਫ੍ਰੀਜ਼ ਕਰ ਦਿੱਤੀ ਗਈ ਹੈ ਤੇ ਅਕਾਊਂਟ ਵੀ ਜਿਹੜੇ ਨੇ ਉਹ ਫ੍ਰੀਜ਼ ਕਰ ਦਿੱਤੇ ਗਏ ਨੇ। ਕੀ ਕਹੋਗੇ, ਕੀ ਰਾਏ ਰੱਖਦੇ ਹੋ, ਜ਼ਰੂਰ ਦੱਸਣਾ।